ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਚੁਤਾਲੀਵੀਂ ਪੁੰਨਤਿਥੀ ਦੇ ਉੱਤੇ ਅੱਜ ਜਿਹੜਾ ਅ, ਇੱਥੇ ਗਲੋਬਲ ਹਸਪੀਟਲ ਮਜੀਠਾ ਰੋਡ ਵਿਖੇ ਇੱਕ ਖੂਨਦਾਨ ਕੈਂਪ ਲਾਇਆ ਜਾ ਰਿਹਾ ਤੇ ਜਿੱਥੇ ਵੀ ਅ, ਸਵੇਰ ਤੋਂ ਅੱਜ ਅ, ਦੇਖਿਆ ਜਾਵੇ ਤੇ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਆ ਖੂਨਦਾਨ ਕਰਨ ਲਈ ਆ ਰਹੇ ਆ। ਲੋਕਾਂ 'ਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਤੇ ਸਾਡੇ ਨਾਲ ਇੱਥੇ ਅ, ਮਹਿਮਾਨ ਵੀ ਪਹੁੰਚੇ ਨੇ ਤੇ ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਚੇਅਰਮੈਨ, ਐਕਸ ਚੇਅਰਮੈਨ ਮਮਤਾ ਦੱਤਾ ਜੀ ਨੇ ਸਾਡੇ ਨਾਲ। ਤੇ ਅ, ਮਮਤਾ ਜੀ, ਕੀ ਕਹਿਣਾ ਚਾਹੋਗੇ ਲਾਲਾ ਜੀ ਬਾਰੇ?
ਦੇਖੋ ਜੀ, ਲਾਲਾ ਜੀ ਬਾਰੇ ਤੇ ਜਿੰਨੇ ਵੀ ਅਸੀਂ ਸ਼ਬਦ ਕਹੀਏ ਉਨੇ ਹੀ ਘੱਟ ਨੇ ਔਰ ਅਸੀਂ ਉਹਨਾਂ ਨੂੰ ਬੜੇ ਸ਼ਰਧਾ ਸੁਮਨ ਅੱਜ ਅਰਪਿਤ ਕਰਦੇ ਹਾਂ ਉਹਨਾਂ ਦੀ ਚੁਤਾਲੀਵੀਂ ਪੁੰਨਿਆ ਤਿਥੀ ਦੇ ਉੱਤੇ। ਇਹ ਸਾਰਾ ਪਰਿਵਾਰ ਹੀ ਇਹ ਲਾਲਾ ਜਗਤ ਨਾਰਾਇਣ ਜੀ ਦਾ ਹੀ ਪੌਦਾ ਲੱਗਿਆ ਹੋਇਆ ਹੈ ਕਿ ਜਿਹੜਾ ਅੱਜ ਪੰਜਾਬ ਕੇਸਰੀ ਵੱਲੋਂ ਸਾਰੇ ਇਸ ਗਰੁੱਪ, ਚਾਹੇ ਉਹ ਹੋਣ ਸਾਡੇ ਵਿਜੇ ਚੋਪੜਾ ਜੀ ਹੋਣ, ਅਸ਼ਵਨੀ ਜੀ ਹੋਣ, ਸਾਰਾ ਪਰਿਵਾਰ ਹੀ ਉਹਨਾਂ ਦਾ ਜਿਹੜਾ ਇਹ ਸੇਵਾ 'ਚ ਲੱਗਿਆ ਹੈ ਔਰ ਅਸੀਂ ਬੜੇ ਖੁਸ਼ਕਿਸਮਤ ਹਾਂ ਕਿ ਤੁਸੀਂ ਇਹ ਸਾਨੂੰ ਅੱਜ ਇੱਥੇ ਬੁਲਾ ਕੇ ਜਿਹੜੇ ਅਸੀਂ ਅੱਜ ਸ਼ਰਧਾ ਦੇ ਫੁੱਲ ਅਰਪਿਤ ਕੀਤੇ।
ਠੀਕ ਹੈ ਜੀ, ਤੇ ਸਾਡਾ ਨੇ ਆਪਣਾ ਇਹਨਾਂ ਨਾਲ ਵੀ ਅਸੀਂ ਗੱਲ ਕਰਾਂਗੇ ਜੀ। ਅਹ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਜੀ ਤੁਸੀਂ ਅੱਜ ਲਾਲਾ ਜੀ ਦੀ ਪੁੰਨਿਆਤਿਥੀ?
ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਵਿਲੀਅਮ ਮੱਸੀ, ਗਲੋਬਲ ਹਸਪੀਟਲ ਮਜੀਠਾ ਰੋਡ ਤੋਂ। ਅੱਜ ਅਸੀਂ ਸਾਰੀ ਹੀ ਸਾਡੀ jagbani ਦੀ ਟੀਮ ਵੱਲੋਂ ਔਰ ਸਾਰੀਆਂ ਟੀਮਾਂ ਦੇ ਉਤਸ਼ਾਹ ਨੇ ਜੋ ਸਾਨੂੰ ਦਿੱਤਾ ਹੈ ਕਿ ਅੱਜ ਅਸੀਂ ਗਲੋਬਲ ਹਸਪੀਟਲ ਵੱਲੋਂ ਇੱਕ ਬਲੱਡ ਡੋਨੇਸ਼ਨ ਦਾ ਕੈਂਪ ਲਗਾਇਆ ਹੈ ਔਰ ਸਾਰੇ ਹੀ ਅਸੀਂ ਹੁਣ ਤੱਕ ਗਲੋਬਲ ਹਸਪੀਟਲ ਨੇ ਹੜ੍ਹ ਪੀੜਤਾਂ ਦੀ ਵੀ ਕਾਫੀ ਮਦਦ ਕੀਤੀ ਹੈ ਔਰ ਅੱਗੇ ਵੀ ਅਸੀਂ ਜਿਹੜਾ ਵਾ ਉਹਦੇ ਨਾਲ ਕੁਝ ਆਪਣੀ ਸਾਰੀ ਮੈਨੇਜਮੈਂਟ ਨੇ ਜੋ ਵੀ ਡਿਸੀਜਨ ਲਿਆ ਵਾ ਕਿ ਜਿੰਨੇ ਵੀ ਹੜ੍ਹ ਪੀੜਤਾਂ ਦੇ ਲੋਕ ਬਿਮਾਰੀਆਂ ਦੇ ਨਾਲ ਆਪਣਾ ਇਲਾਜ ਕਰਾਉਣਾ ਚਾਹੁੰਦੇ ਨੇ, ਉਹ ਗਲੋਬਲ ਹਸਪੀਟਲ ਵਿੱਚ ਆ ਕੇ ਆਪਣਾ ਫ੍ਰੀ ਇਲਾਜ ਕਰਾ ਸਕਦੇ।
ਤੇ ਸਾਡੇ ਨਾਲ ਡਾਕਟਰ ਸਾਗਰ ਵੀ ਨੇ ਤੇ ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ। ਡਾਕਟਰ ਸਾਹਿਬ, ਤੁਸੀਂ ਅੱਜ ਜਿਹੜਾ ਬੜਾ ਵੱਡਾ ਉਪਰਾਲਾ ਕੀਤਾ ਅੱਜ ਰਕਤਦਾਨ ਕੈਂਪ ਦਾ ਲਾਲਾ ਜੀ ਦੀ ਬਰਸੀ ਦੇ ਉੱਤੇ, ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਨਮਸਕਾਰ ਜੀ। ਮੈਂ ਸਾਗਰ, ਐਮਡੀ ਗਲੋਬਲ ਹਸਪੀਟਲ ਵੱਲੋਂ ਪੰਜਾਬ ਕੇਸਰੀ ਟੀਮ jagbani, ਸਭ ਤੋਂ ਪਹਿਲਾਂ ਮੇਰੇ ਵੱਡੇ ਵੀਰ ਜੀ ਕਮਲ ਪਹਿਲਵਾਨ ਜੀ, ਮੈਡਮ ਮਮਤਾ ਜੀ, ਸਾਰੀ ਟੀਮ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਵੀ ਇਹ ਸਾਡੇ ਹਸਪੀਟਲ ਨੂੰ ਅੱਜ ਮੇਰੇ ਵੱਡੇ ਭੈਣ ਭਰਾਵਾਂ ਨੇ ਇਸ ਚੀਜ਼ ਦਾ ਮੌਕਾ ਦਿੱਤਾ। ਮੈਂ ਤਹਿ ਦਿਲੋਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ।
Thank you ਜੀ। ਤੇ ਇਸ ਦੇ ਨਾਲ ਹੀ ਆਪਾਂ ਤੁਹਾਨੂੰ ਅਹ, ਜਿਹੜਾ ਵਾ ਹੋਰ ਵੀ ਜਿਹੜੇ ਆ ਜਿਹੜੇ ਰਕਤਦਾਨੀ ਆ ਉਹਨਾਂ ਬਾਰੇ ਦਿਖਾਉਂਦੇ ਰਵਾਂਗੇ, ਦੱਸਦੇ ਰਵਾਂਗੇ ਕਿਸ ਤਰ੍ਹਾਂ ਕਿਸ ਤਰ੍ਹਾਂ, ਤੇ ਨਾਲ ਨਾਲ ਹੀ ਸਾਡੇ ਮਹਿਮਾਨ ਆਉਂਦੇ ਰਹਿਣਗੇ ਤੇ ਸਾਰਾ ਦਿਨ ਜਿਹੜਾ ਰਕਤਦਾਨ ਕੈਂਪ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਟੀਮ ਵੀ ਇਸ ਖੂਨਦਾਨ ਕੈਂਪ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਆ। ਤੇ ਸਾਡੇ ਨਾਲ ਕਮਲ ਪਹਿਲਵਾਨ ਜੀ- ਅਹ ਪਹਿਲਵਾਨ ਜੀ ਨੇ, ਇਹ ਸਾਡੇ ਪੱਤਰਕਾਰ ਨੇ, ਸੀਨੀਅਰ ਪੱਤਰਕਾਰ, ਔਰ ਇੱਥੇ ਜਿਹੜਾ ਵਾ ਕੈਂਪ ਦਾ ਆਯੋਜਨ ਵੀ ਜਿਹੜਾ ਵਾ ਇਹਨਾਂ ਵੱਲੋਂ ਹੀ ਇੱਥੇ ਕਰਵਾਇਆ ਗਿਆ ਵਾ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੁੰਦੇ ਜੇ ਕਮਲ ਜੀ?
ਮੈਨੂੰ ਬਹੁਤ ਹੀ ਉਤਸ਼ਾਹ ਨਾਲ ਅੱਜ ਜਿਹੜਾ ਕਹਿਣਾ ਪੈ ਰਿਹਾ ਕਿ ਸਾਡੇ ਲਾਲਾ ਜੀ, ਜਿਨ੍ਹਾਂ ਨੇ ਹਮੇਸ਼ਾ ਹੀ ਦੇਸ਼ ਦੀ ਆਜ਼ਾਦੀ ਲਈ, ਦੇਸ਼ ਦੇ ਅਖਬਾਰ ਲਈ ਇੰਨਾ ਕੰਮ ਕੀਤਾ, ਜਿਹੜਾ ਲੋਕਾਂ ਨੂੰ ਇੰਨੀ ਵਧੀਆ ਚੀਜ਼ ਇਹਨਾਂ ਨੇ ਭੇਟ ਕੀਤੀ, ਕਿਉਂਕਿ ਅੱਜ ਉਹਨਾਂ ਦੀ ਉਹਨਾਂ ਦੀ ਯਾਦ ਨੂੰ ਸਮਰਪਿਤ ਅਸੀਂ ਖੂਨਦਾਨ ਕਰ ਰਹੇ ਹਾਂ। ਅੱਗੇ ਵੀ ਮੈਂ ਜਿੰਨੇ ਵਾਰੀ ਵੀ ਅਸੀਂ ਅੰਮ੍ਰਿਤਸਰ ਕੈਂਪ ਲਗਾਏ ਰਹੇ ਸੀ, ਕਦੀ ਵੀ ਇਹ ਨਹੀਂ ਕਿਹਾ ਕਿ ਕਿਸੇ ਖੂਨ ਨਹੀਂ ਦੇਣਾ। ਔਰ ਮੈਂ ਲਾਇਨਸ ਕਲੱਬ ਮਾਨਵ ਅਧਿਕਾਰ ਵੈਲਫੇਅਰ ਸਾਡੀ ਪੰਜਾਬ ਵੱਲੋਂ ਵੀ ਕਈ ਵਾਰੀ ਖੂਨਦਾਨ ਕਰ ਚੁੱਕਾ ਹਾਂ, ਕਮ ਸੇ ਕਮ ਪੈਂਤੀ ਚੌਂਤੀ ਵਾਰੀ ਖੂਨਦਾਨ ਕਰ ਚੁੱਕਾ ਵਾਂ। ਔਰ ਮੈਨੂੰ ਫਖਰ ਹੈ ਕਿ ਅੱਜ ਮੈਂ ਲਾਲਾ ਜੀ ਦੀ ਜਿਹੜੀ ਬਰਸੀ ਤੇ ਖੂਨਦਾਨ ਕਰ ਰਿਹਾ, ਗਾਂਹ ਵੀ ਇਦਾਂ ਹੀ ਕਰਦੇ ਰਵਾਂਗੇ। ਔਰ ਮੇਰੇ ਸਾਥੀ ਜਿਹੜੇ ਆਏ ਨੇ, ਮੇਰੇ ਖਾਸ ਕਰ ਮੇਰੇ ਮਮਤਾ ਜੀ ਪੰਜਾਬ ਕੇਸਰੀ ਵੱਲੋਂ, ਜਿਨ੍ਹਾਂ ਨੇ ਮੇਰਾ ਬੜਾ ਸਹਿਯੋਗ ਕੀਤਾ ਇਸ ਕੈਂਪ ਦੇ ਵਿੱਚ, ਔਰ ਖਾਸ ਕਰ ਡਾਕਟਰਾਂ ਦੀ ਜਿਹੜੀ ਟੀਮ ਹੈ, ਡਾਕਟਰ ਸਾਗਰ ਜੀ, ਵਿਲੀਅਮ ਜੀ, ਹੋਰ ਵੀ ਇਹਨਾਂ ਦੇ ਜਿਹੜੇ ਨੇ, ਉਹਨਾਂ ਨੇ ਬੜਾ ਸਹਿਯੋਗ ਦਿੱਤਾ ਇੱਥੇ। ਔਰ ਜਿਹੜੀ ਟੀਮ ਪਹੁੰਚੀ ਹੈ, ਮੈਂ ਉਹਨਾਂ ਦਾ ਧੰਨਵਾਦ। ਡਾਕਟਰ ਸੁਭਾਸ਼ ਜੀ ਹੈ। ਦੇਖੋ, ਖੂਨਦਾਨ ਕਰਨਾ ਉੱਤਮ ਦਾਨ ਹੈ, ਕਿਉਂਕਿ ਖੂਨ ਨਹੀਂ ਖੂਨ ਹੀ ਇੱਕ ਚੀਜ਼ ਹੈ ਜਿਹੜੀ ਕਿ ਕਿਸੇ ਦੀ ਕੋਈ ਮਸ਼ੀਨ ਨਹੀਂ ਬਣੀ। ਖੂਨ ਇਸ ਇਹੋ ਜਿਹੀ ਚੀਜ਼ ਹੈ ਜਿਹੜਾ ਸਰੀਰ ਦੇ ਅੰਦਰੋਂ ਹੀ ਆਉਣਾ, ਸਰੀਰ ਦੇ ਅੰਦਰ ਬਣਨਾ ਵਾ। ਖੂਨ ਦੇਣ ਨਾਲ ਕੋਈ ਵੀ ਕਮੀ ਮਹਿਸੂਸ ਨਹੀਂ ਹੁੰਦੀ ਕਦੀ ਵੀ। ਜਿਹਦਾ ਖੂਨ ਬਾਰਾਂ ਗ੍ਰਾਮ ਹੈ, ਉਹ ਖੂਨ ਦੇ ਸਕਦਾ, ਔਰ ਤਿੰਨ ਮਹੀਨੇ ਬਾਅਦ ਖੂਨ ਜਦੋਂ ਤੁਸੀਂ ਮਰਜ਼ੀ ਦੇ ਸਕਦੇ ਹੋ, ਕਿਉਂਕਿ ਜਦੋਂ ਬਲੱਡ ਦੀ ਜਿਹੜੀ ਜਿਹੜੀ ਪ੍ਰਕਿਰਿਆ ਹੈ, ਤੁਹਾਨੂੰ ਪਤਾ ਅੱਜ ਅੱਜ ਦੇਸ਼ ਦੇ ਵਿੱਚ ਥੈਲੀਸੀਮੀਆ ਦੇ ਬੱਚੇ ਮਰੀਜ਼ ਜਿਨ੍ਹਾਂ ਨੂੰ ਲੋੜ ਪੈਂਦੀ ਖੂਨ ਦੀ, ਮੈਂ ਕਹਾਂਗਾ ਕਿ ਹਰ ਨੌਜਵਾਨ, ਹਰ ਸਾਥੀ ਆਪਣਾ ਚਾਹੇ ਕੋਈ ਚਾਹੇ ਜਦੋਂ ਮਰਜ਼ੀ ਖੂਨ ਦੇ ਸਕਦਾ, ਤਿੰਨ ਮਹੀਨੇ ਦੀ ਇਹਦੇ ਵਿੱਚ ਹੁੰਦੀ ਆ, ਤੇ ਖੂਨਦਾਨ ਜ਼ਰੂਰ ਕਰੋ। ਖੂਨਦਾਨ ਉੱਤਮ ਦਾਨ। ਤੇ ਮੈਂ ਪੰਜਾਬ ਕੇਸਰੀ ਸਮੂਹ ਦਾ ਸਮੁੱਚੇ ਦਿਲੋਂ ਧੰਨਵਾਦ ਕਰਦਾ, ਖਾਸ ਕਰ ਆਪਣੇ ਪਦਮ ਸ਼੍ਰੀ ਵਿਜੇ ਚੋਪੜਾ ਜੀ, ਸ਼੍ਰੀ ਅਵਿਨਾਸ਼ ਚੋਪੜਾ ਜੀ, ਸ਼੍ਰੀ ਅਮਿਤ ਚੋਪੜਾ ਜੀ, ਅਭਿਜੇ ਚੋਪੜਾ ਜੀ ਔਰ ਉਹਨਾਂ ਸਮੂਹ ਚੋਪੜਾ ਪਰਿਵਾਰ ਦਾ, ਜਿਨ੍ਹਾਂ ਨੇ ਹਮੇਸ਼ਾ ਹੀ ਜਿਹੜੇ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਇਹੋ ਜਿਹੇ ਖੂਨਦਾਨ ਕੈਂਪਾਂ ਦਾ ਆਯੋਜਨ ਕੀਤਾ ਹੈ। ਧੰਨਵਾਦ।
ਖੂਨਦਾਨ ਕੈਂਪ ਵਿੱਚ ਵਾਰਡ ਨੰਬਰ ਦਸ ਤੋਂ ਸਾਡੇ ਨਾਲ ਕੌਂਸਲਰ ਸ਼ਰੂਤੀ ਜੀ ਪਹੁੰਚੇ ਨੇ, ਸ਼ਰੂਤੀ ਵਿਜ ਜੀ, ਤੇ ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਅਹ ਅੱਜ ਦੇ ਕੈਂਪ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਤੇ ਤੁਹਾਡਾ ਚੈਨਲ ਦੇਖ ਰਹੇ ਸਭ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਪੰਜਾਬ ਕੇਸਰੀ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ। ਇੱਥੇ ਗਲੋਬਲ ਹਸਪੀਟਲ ਲਾਲਾ ਜਗਤ ਨਾਰਾਇਣ ਜੀ ਦੀ ਸਮ੍ਰਿਤੀ ਦੀ, ਉਹਨਾਂ ਦੇ ਪੁੰਨਿਆ ਤਿਥੀ ਦੇ ਯਾਦ 'ਚ ਚ ਕੈਂਪ ਲਗਾਇਆ ਗਿਆ ਹੈ, ਜਿਹੜਾ ਕਿ ਖੂਨਦਾਨ ਕੈਂਪ ਲਗਾਇਆ ਗਿਆ ਹੈ। ਇਹਦੇ ਲਈ ਮੈਂ ਸਭ ਜਾਣਿਆਂ ਨੂੰ ਕਹਾਂਗੀ ਕਿ ਖੂਨਦਾਨ ਇੱਕ ਐਸਾ ਦਾਨ ਹੈ ਜੋ ਕਿ ਐਸਾ ਮਹਾਨ ਦਾਨ ਹੈ, ਅਗਰ ਕਦੀ ਕਿਸੇ ਦੀ ਅਸੀਂ ਸਹਾਇਤਾ ਕਰਨਾ ਚਾਹੁੰਦੇ ਹਾਂ, ਅਸੀਂ ਪੈਸੇ ਦੇ ਨਾਲ ਉਹਦੀ ਸਹਾਇਤਾ ਨਹੀਂ ਕਰ ਸਕਦੇ, ਤੇ ਖੂਨ ਇੱਕ ਐਸੀ ਕੁਦਰਤੀ ਦੇਣ ਹੈ ਸਾਨੂੰ ਸਭ ਨੂੰ, ਜਿਹਦੇ ਨਾਲ ਅਸੀਂ ਕਿਸੇ ਦੀ ਵੀ ਸਹਾਇਤਾ ਕਰ ਸਕਦੇ ਹਾਂ। ਕਿਉਂਕਿ ਅਗਰ ਕਿਸੇ ਮਰਦੇ ਹੋਏ ਨੂੰ ਖੂਨ ਨਾ ਨਾ ਮਿਲੇ ਤੇ ਉਹਦੀ ਅਗਰ ਖੂਨ ਮਿਲ ਜਾਏ ਤੇ ਉਹਦੀ ਜ਼ਿੰਦਗੀ ਬਚ ਸਕਦੀ ਹੈ, ਅਗਰ ਖੂਨ ਨਾ ਮਿਲੇ ਤੇ ਉਹਦੀ ਜ਼ਿੰਦਗੀ ਜਾ ਸਕਦੀ ਹੈ। ਤੇ ਕਿਸੇ ਦੀ ਜ਼ਿੰਦਗੀ ਬਚਾਉਣਾ ਬਹੁਤ ਹੀ ਵੱਡਾ ਦਾਨ ਹੈ। ਇਸ ਲਈ ਮੈਂ ਕਹਾਂਗੀ ਖੂਨਦਾਨ ਮਹਾਦਾਨ, ਖੂਨਦਾਨ ਬਹੁਤ ਹੀ ਵਧੀਆ ਦਾਨ ਹੁੰਦਾ ਹੈ ਤੇ ਸਾਨੂੰ ਸਭ ਨੂੰ ਇਸ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਕਾਫੀ ਮਹਿਲਾਵਾਂ ਨੂੰ ਲੱਗਦਾ ਹੈ ਕਿ ਸਾਨੂੰ ਖੂਨ ਨਹੀਂ ਦੇਣਾ ਚਾਹੀਦਾ, ਪਰ ਇਹ ਬਹੁਤ ਵੱਡੀ ਗਲਤ ਸੋਚ ਹੈ। ਖੂਨ ਦੇਣ ਦੇ ਨਾਲ ਸਾਡੀ ਹੋਰ ਵੀ ਬਿਮਾਰੀਆਂ, ਜਿਵੇਂ ਕਿ ਕੈਸਟਰੋਲ ਵਗੈਰਾ ਦੀ ਜਿਨ੍ਹਾਂ ਨੂੰ ਦਿੱਕਤ ਆਉਂਦੀ ਹੈ ਜਾਂ ਹਾਰਟ ਦੀ ਪ੍ਰੋਬਲਮਸ ਹੁੰਦੀ ਹੈ, ਅੱਜ ਕੱਲ੍ਹ ਬਹੁਤ ਜ਼ਿਆਦਾ ਹਾਰਟ ਦੀ ਪ੍ਰੋਬਲਮ ਵੱਧ ਰਹੀ ਹੈ, ਅਗਰ ਅਸੀਂ ਖੂਨਦਾਨ ਕਰਦੇ ਹਾਂ ਤੇ ਸਾਡੇ ਸਿਹਤ ਲਈ ਵੀ ਚੰਗਾ ਰਹਿੰਦਾ ਹੈ। ਇਸ ਲਈ ਸਾਨੂੰ ਸਭ ਨੂੰ ਖੂਨਦਾਨ ਕਰਨਾ ਚਾਹੀਦਾ ਹੈ। ਔਰ ਮੈਂ ਪੰਜਾਬ ਕੇਸਰੀ ਦੀ ਤੇ ਗਲੋਬਲ ਹਸਪੀਟਲ ਦੀ ਬਹੁਤ ਬਹੁਤ ਤਹਿ ਦਿਲ ਨਾਲ ਸ਼ੁਕਰੀਆ ਅਦਾ ਕਰਦੀ ਹਾਂ, ਜਿਨ੍ਹਾਂ ਨੇ ਐਡੇ ਵੱਡੇ ਉਪਰਾਲਾ ਕੀਤਾ, ਕਿਉਂਕਿ ਆਉਣ ਵਾਲਾ ਜਿਹੜਾ ਇਸ ਟਾਈਮ ਅਸੀਂ ਮਾਹੌਲ ਵੀ ਦੇਖ ਰਹੇ ਹਾਂ, ਜੋ ਵੀ ਤਰਾਸਦੀ ਹੋਈ ਹੈ, ਆਪਦਾ ਆਈ ਹੈ ਸਾਡੇ ਪੰਜਾਬ 'ਚ, ਇਸ ਟਾਈਮ ਮੈਨੂੰ ਲੱਗਦਾ ਹੈ ਕਿ ਸਾਨੂੰ ਸਭ ਨੂੰ ਆਉਣ ਵਾਲੇ ਟਾਈਮ 'ਚ ਖੂਨ ਦੀ ਬਹੁਤ ਬਹੁਤ ਜ਼ਰੂਰਤ ਪਏਗੀ। ਇਸ ਕਰਕੇ ਅਸੀਂ ਗਲੋਬਲ ਹਸਪੀਟਲ ਸੁਸ਼ੀਲ ਜੀ ਦਾ ਤੇ ਪੰਜਾਬ ਕੇਸਰੀ ਗਰੁੱਪ ਜੀ ਦੀ ਮੈਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਪਹਿਲਾਂ ਤੋਂ ਹੀ ਆਉਣ ਵਾਲੀ ਦਿੱਕਤ ਨੂੰ ਦੇਖਦੇ ਹੋਏ ਉਸ ਤੋਂ ਪਹਿਲੇ ਹੀ ਖੂਨਦਾਨ ਦਾ ਕੈਂਪ ਅਰੇਂਜ ਕੀਤਾ। ਧੰਨਵਾਦ।